ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਜਾ ਸਾਰੇ ਜਣੇ ਤੁਸੀਂ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਥੋੜੇ ਜਿਹੇ ਹੋਰ ਸੂਟ। ਇਹ ਆਪਾਂ ਨੇ ਵਰਕ ਕੀਤਾ ਹੋਇਆ ਗ੍ਰੀਨ ਕਲਰ ਦੇ ਸੂਟ ਤੇ, ਹਨਾ? ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹ ਬਾਹਾਂ ਨੇ, ਇਹ ਨੀਚੇ ਘੇਰੇ ਤੇ ਆਉਗੇ। ਐਂਡ ਇਹ ਕਾਟਨ ਦੇ ਸਟੱਫ ਤੁਸੀਂ ਜਿਹੜਾ ਮਰਜ਼ੀ ਲਗਵਾ ਸਕਦੇ ਹੋ, ਹਨਾ? ਕਾਟਨ ਦਾ, ਜੋਰਜੱਟ ਦਾ, ਉਹ ਤੁਹਾਡੀ ਆਪਣੀ ਮਰਜ਼ੀ ਆ। ਇਦਾਂ ਦੇ ਸੂਟ ਰੈਡੀ ਕਰਵਾ ਸਕਦੇ ਆ ਆਪਾਂ। ਇਹਦੇ ਨਾਲ ਹਜੇ ਆਪਾਂ ਨੇ ਸਟਿਚ ਕਰਨਾ ਹੈ ਤੇ ਦੁਪੱਟਾ ਵੀ ਰੈਡੀ ਕਰਵਾਉਣਾ ਹੈ, ਫਿਰ ਆਪਾਂ ਪੂਰੀ ਲੁੱਕ ਵੀ ਤੁਹਾਨੂੰ ਦਿਖਾ ਦਾਂਗੇ। ਉਸ ਤੋਂ ਬਾਅਦ ਦੂਜਾ ਸੂਟ ਆਂਦਾ ਹੈ ਇਹ ਵਾਲਾ। ਇਹ ਆਪਾਂ ਨੇ ਕਿਸੇ ਦਾ ਸੂਟ ਰੈਡੀ ਕੀਤਾ ਹੈ। ਬਾਟਮ ਦੇ ਉੱਪਰ ਵਰਕ ਆ, ਦੁਪੱਟਾ ਇਹਦੇ ਨਾਲ ਪਿਓਰ ਚਿਨੌਨ ਦਾ ਲੱਗਾ ਹੋਇਆ ਤੇ ਇਹ ਸ਼ਰਟ ਆ। ਇਹ ਜੈਪੁਰੀ ਲੁੱਕ ਦੇ ਵਿੱਚ ਔਰਗੰਜਾ ਆ, ਪਿਓਰ ਔਰਗੰਜਾ ਦਾ ਸੂਟ ਆ ਇਹ। ਦੇਖੋ ਜੀ, ਕਿੰਨਾ ਸੋਹਣਾ ਪਾਈਪਿੰਗ ਲਾ ਕੇ ਆਪਾਂ ਨੇ ਸਟਿਚ ਕੀਤਾ ਹੋਇਆ। ਇਹ ਹੋ ਗਿਆ ਦੂਜਾ ਸੂਟ। ਹੁਣ ਇਸ ਤੋਂ ਬਾਅਦ ਆਉਂਦੇ ਜਿਵੇਂ ਆਪਾਂ ਜਿਹੜੇ ਕਾਟਨ ਦੇ ਸੂਟ ਰੈਡੀ ਕਰਦੇ ਆ, ਹਨਾ? ਕੁਝ ਸਾਡੇ ਕੋਲ ਸਟਿਚਿੰਗ ਲਈ ਆਏ ਹੋਏ ਸੀ, ਆਪਾਂ ਨੇ ਉਹ ਰੈਡੀ ਕੀਤੇ ਨੇ ਲੈਸ ਨਾਲ ਲਗਾ ਕੇ। ਇਹ ਵੀ ਕਾਟਨ ਦਾ ਸੂਟ ਆ, ਸਿੰਪਲ ਲੈਸ ਲਗਾਈ ਹੋਈ ਹੈ ਇਹਦੇ ਤੇ, ਔਰਗੰਜਾ ਦੀ ਪਾਈਪਿੰਗ ਲਗਾ ਕੇ ਸਿੰਪਲ ਅਸੀਂ ਤਿਆਰ ਕੀਤਾ ਹੋਇਆ। ਜੇ ਕਿਸੇ ਨੇ ਸਿੰਪਲ ਤਿਆਰ ਕਰਵਾਉਣਾ ਹੋਵੇ ਤਾਂ ਇਹ ਵੀ ਪ੍ਰਿੰਟਡ ਸੂਟ ਆਪਾਂ ਨੇ ਸਿੰਪਲ ਤਿਆਰ ਕੀਤਾ ਹੋਇਆ, ਇਹਦੇ ਤੇ ਵੀ ਲੈਸ ਲੱਗੀ ਹੋਈ ਆ ਜਿੱਦਾਂ। ਇਹਦੇ ਨਾਲ ਆਪਾਂ ਨੇ ਦੁਪੱਟਾ ਕਾਟਨ ਕੋਟਾ ਦਾ ਰੈਡੀ ਕੀਤਾ ਹੈ। ਇਹ ਬਾਟਮ ਹੋ ਗਈ ਇਹਦੀ ਤੇ ਦੁਪੱਟਾ ਹੋ ਗਿਆ। ਦੁਪੱਟੇ ਤੇ ਲੈਸ ਲਗਾ ਕੇ ਆਪਾਂ ਨੇ ਇਹ ਰੈਡੀ ਕੀਤਾ ਹੋਇਆ। ਇਹ ਹੋ ਗਏ ਸੂਟ। ਉਸ ਤੋਂ ਬਾਅਦ ਇੱਕ ਸੂਟ ਆਂਦਾ ਹੋਰ ਕਾਟਨ ਦਾ, ਉਹ ਆਪਾਂ ਨੇ ਕੀਤਾ ਹੋਇਆ। ਇਹਦੇ ਤੇ ਨੈਕ ਡਿਜ਼ਾਈਨਿੰਗ ਕਰਤੀ। ਨੈਕ ਡਿਜ਼ਾਈਨਿੰਗ ਆਪਾਂ ਨੇ ਆਹ ਵਾਲੀ ਕੀਤੀ ਹੋਈ ਹੈ ਇਹਦੇ ਤੇ। ਬਾਜੂ ਤੇ ਡਿਜ਼ਾਈਨ ਕੀਤਾ ਹੋਇਆ, ਬਾਜੂ ਡਿਜ਼ਾਈਨ ਵਾਲੀਆਂ ਕਰਤੀਆਂ ਐਂਡ ਘੇਰੇ ਤੇ ਔਰ ਚਾਕਾਂ ਤੇ ਸਾਰੇ ਕਿਤੇ ਅੱਗੇ ਪਿੱਛੇ ਲੈਸ ਘੁਮਾਈ ਹੋਈ ਆ। ਦੁਪੱਟਾ ਇਹਦੇ ਨਾਲ ਆਪਾਂ ਨੇ ਆਹ ਰੈਡੀ ਕੀਤਾ ਹੈ ਔਰ ਇਹਦੇ ਨਾਲ ਬਾਟਮ ਆਪਾਂ ਨੇ ਰੈਡੀ ਕੀਤੀ ਹੋਈ ਆ ਇਹ ਵਾਲੀ। ਬਾਟਮ ਤੇ ਵੀ ਪੌਂਚਿਆਂ ਤੇ ਲੈਸ ਲਗਾਤੀ ਔਰ ਇਹਦੇ ਨਾਲ ਗੁੱਡੀ ਕੱਟ ਬਾਟਮ ਆਪਾਂ ਨੇ ਤਿਆਰ ਕੀਤੀ ਹੋਈ ਆ, ਗੁੱਡੀ ਕੱਟ ਸਲਵਾਰ। ਹੋਪ ਤੁਹਾਨੂੰ ਸੂਟ ਪਸੰਦ ਆਉਣ। ਕਿਸੇ ਨੇ ਵੀ ਆਰਡਰ ਕਰਨਾ ਹੋਵੇ ਤਾਂ ਆਪਾਂ ਨੂੰ WhatsApp message ਕਰ ਸਕਦੇ ਆ। ਆਪਾਂ ਕੱਪੜਾ ਲੈ ਕੇ ਵੀ ਸਟਿਚ ਕਰ ਸਕਦੇ ਆ, ਤਾਂ ਤੁਸੀਂ ਆਪਣਾ ਕੱਪੜਾ ਵੀ ਭੇਜ ਕੇ ਵਰਕ ਵੀ ਤਿਆਰ ਕਰਾ ਸਕਦੇ ਆ ਐਂਡ ਸਟਿਚਿੰਗ ਵੀ ਕਰਾ ਸਕਦੇ ਆ ਬਹੁਤ ਘੱਟ ਰੇਟਾਂ ਤੇ ਔਰ ਜਾਇਜ਼ੇਬਲ, ਬੁਟੀਕਾਂ ਨਾਲੋਂ ਘੱਟ ਰੇਟਾਂ ਤੇ ਤੁਹਾਨੂੰ ਤਿਆਰ ਹੋ ਕੀਤੇ ਹੋਏ ਮਿਲਣਗੇ ਸੂਟ।